ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Khalsa Cloth House, ਪਿੰਡ ਖਡਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ ਆਪਣੀ ਜਿਹੜੀ ਸ਼ਾਪ ਹੈ। ਅੱਜ ਆਪਾਂ ਵੀਡੀਓ ਇੱਕ ਤੁਹਾਡੇ ਵਾਸਤੇ ਬਹੁਤ ਫਾਇਦੇ ਦੀ ਲੈ ਕੇ ਆਏ ਹਾਂ ਬਾਈ। ਸੂਟ ਨੇ ਆਪਣੇ ਕੋਲੇ ਪਿੱਛੇ ਬਚੇ ਹੋਏ ਕੱਟ ਪੀਸ, ਜਿਵੇਂ ਆਪਾਂ ਕਹਿ ਦਿੰਦੇ ਆ, ਕੱਟ ਪੀਸ ਵੀ ਨਾ ਕਹੀਏ, ਸੂਟ ਹੀ ਕਹਿ ਲਈਏ। 3-3 4-4 ਮੀਟਰ ਦੇ ਪੀਸ ਹੈ, 3 ਮੀਟਰ ਦਾ ਕੋਈ 4 ਮੀਟਰ ਦਾ, ਯਾਨੀ ਕਿ ਸੂਟ ਹੀ ਬਣ ਸਕਦੇ ਨੇ। ਜੇ ਕੋਈ ਆਪ ਕਾਰਾਗਰੀ ਹੈਗੀ ਹੈ ਨਾ, ਤਾਂ ਆਪ ਕੱਢ ਕੇ ਸੂਟ ਬਣਾ ਸਕਦੇ ਹੋ। ਬਹੁਤ ਫਾਇਦਾ। ਜਾਂ ਜਿਹੜੀਆਂ ਭੈਣਾਂ ਸਿਲਾਈ ਕਰਦੀਆਂ ਨੇ, ਸਿੱਖਣਾ ਚਾਹੁੰਦੀਆਂ ਹੁੰਦੀਆਂ ਨੇ ਕੁੜੀਆਂ, ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਕੱਪੜਾ ਵੀ ਕੋਈ ਸਾਨੂੰ ਸਸਤਾ ਮਿਲ ਜੇ, ਕਿਉਂਕਿ ਉਹਨਾਂ ਨੇ ਸਿੱਖਣਾ ਹੁੰਦਾ ਕੰਮ ਸੈਂਟਰਾਂ ਦੇ ਵਿੱਚ, ਉਹਨਾਂ ਵਾਸਤੇ ਵੀ ਚੀਜ਼ ਵਧੀਆ ਰਹੂਗੀ। ਇਹ ਆਪਾਂ ਪੀਸ ਕੱਢਣੇ ਆ ਸਿਰਫ 100-100 ਰੁਪਏ ਦੇ ਵਿੱਚ ਦੇ ਦੇਣੇ ਆ ਵੀਰੇ। ਦੇਖੋ, ਬਹੁਤ ਸੋਹਣੇ ਪ੍ਰਿੰਟਡ ਪੀਸ ਹੈ, ਕੱਪੜਾ ਬਹੁਤ ਸੋਹਣਾ ਹੈ, ਨਾ ਕਟਣ ਫਟਣ ਵਾਲਾ, ਨਾ ਰੰਗ ਫੇਟ ਹੋਣ ਵਾਲਾ ਪੀਸ। ਜੇਕਰ ਸਿਰਫ ਨਾਮ ਪੀਸਾਂ ਦਾ, ਦੇਖੋ ਜੇ ਆਪਾਂ ਪੀਸ ਖੋਲੀਏ ਤਾਂ ਦੇਖੋ, ਪੂਰੇ ਵੱਡੇ ਵੱਡੇ ਸੂਟਾਂ ਦੇ ਸੂਟ ਹੀ ਪਏ ਨੇ। ਸਿਰਫ 100-100 ਰੁਪਏ ਦੇ ਵਿੱਚ ਆਪਾਂ ਇਹ ਦੇ ਦੇਣੇ ਨੇ ਸੂਟ। ਆਹ ਦੇਖੋ, ਬਹੁਤ ਫਾਇਦਾ ਭਾਈ ਹੋਣ ਵਾਲਾ। ਵੀਡੀਓ ਦੇਖ ਕੇ ਅੱਗੇ ਵੀ ਸ਼ੇਅਰ ਕਰ ਦਿਓ। ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ, ਕੱਪੜਾ ਵੀ ਬਹੁਤ ਸੋਹਣਾ ਹੋਊਗਾ, ਡਿਜ਼ਾਈਨ ਵੀ ਸੋਹਣੇ ਨੇ। ਇਹ ਜਿਵੇਂ ਥਾਨਾਂ ਦੇ ਵਿੱਚੋਂ ਕੱਟ ਕੱਟ ਕੇ ਪਿੱਛੋਂ ਰਹਿ ਜਾਂਦੇ ਆ ਪੀਸ, ਉਹ ਪੀਸ ਹੈ ਇਹ। ਸੂਟ ਹੀ ਬਣਾ ਲੈਂਦੀਆਂ ਨੇ, ਕਈ ਭੈਣਾਂ ਨੇ ਬਣਾਏ ਵੀ ਹੈ, ਤਾਂ ਕਰਕੇ ਆਪਾਂ ਫਿਰ ਇਹਨਾਂ ਦੀ ਵੀਡੀਓ ਤਾਂ ਪਾਤੀ ਵੀ ਕਿਸੇ ਦਾ ਫਾਇਦਾ ਹੋ ਜੇ ਤਾਂ ਵਧੀਆ ਗੱਲ ਹੈ। ਸਿਰਫ 100-100 ਰੁਪਏ ਦੇ ਵਿੱਚ ਦੇ ਦੇਣੇ ਆ ਇਹ। ਦੇਖੋ ਜੀ, ਕਲਰ ਇਹਦੇ ਵਿੱਚ ਆਹ ਪੀਸ ਪੂਸ ਕੋਈ ਨਾ ਆਪਾਂ ਕਹਿ ਸਕਦੇ, ਬਹੁਤ ਵੱਡੇ ਵੱਡੇ ਹੈ ਜੀ। ਆਹ ਦੇਖੋ, ਸਿਰਫ 100-100 ਰੁਪਏ 'ਚ ਹੀ ਦੇ ਦੇਣੇ ਆ ਇਹ। ਆ ਕੇ ਲਿਜਾ ਸਕਦੇ ਹੋ ਤੁਸੀਂ। ਆਨਲਾਈਨ ਇਹ ਬਈ ਨਹੀਂ ਭੇਜੇ ਜਾਣਗੇ। ਜਿਹੜੀ YouTube ਤੇ ਵੀਡੀਓ ਦੇਖ ਰਹੇ ਹੋ, ਚਲੋ Facebook ਤੇ ਦੇਖ ਰਹੇ ਹੋ ਤਾਂ ਤੁਹਾਨੂੰ ਪਤਾ ਹੀ ਹੈ, ਤੇ YouTube ਵਾਲੇ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਵੀ ਆਨਲਾਈਨ ਕਿਉਂਕਿ ਕੱਟ ਪੀਸ ਨਹੀਂ ਭੇਜੇ ਜਾਣਗੇ ਕਿਸੇ ਨੂੰ ਵੀ। ਸਿਰਫ ਆ ਕੇ ਦੁਕਾਨ ਤੋਂ ਤੁਸੀਂ ਲਿਜਾ ਸਕਦੇ ਹੋ ਜੀ ਇਸ ਤਰ੍ਹਾਂ ਦੇ ਪੀਸ ਬਹੁਤ ਵੱਡੇ ਵੱਡੇ, ਸਿਰਫ 100-100 ਰੁਪਏ ਦੇ ਵਿੱਚ। ਦੇਖੋ ਡਿਜ਼ਾਈਨ, ਰੰਗ, ਤੁਹਾਨੂੰ ਖੋਲ ਖੋਲ ਕੇ ਹੀ ਪੀਸ ਮੈਂ ਦੋ ਚਾਰ ਦਿਖਾਈ ਦਿੰਨੇ ਆ। ਆਹ ਦੇਖੋ ਜੀ, ਪੂਰੇ ਵੱਡੇ ਸੂਟ, ਭੈਣਾਂ ਦਾ ਪੂਰਾ ਫਾਇਦਾ। ਫੁੱਲ ਕੁਆਲਿਟੀ ਦੇ ਵਿੱਚ ਹੀ ਬਾਈ ਆਪਾਂ ਪੂਰਾ ਫਾਇਦਾ ਕਰਦੇ ਆ, ਜਿੰਨਾ ਹੋ ਸਕਦਾ, ਜਿੰਨਾ ਆਪਣੇ ਤੋਂ ਬਣਦਾ ਆਪਾਂ ਪੂਰਾ ਕਰਦੇ ਆ। ਆਹ ਦੇਖੋ ਜੀ, ਵੱਡੇ ਵੱਡੇ ਪੀਸ ਸਿਰਫ 100-100 ਚ ਚੱਕ ਕੇ ਲੈ ਜਾਓ। ਰੰਗ ਡਿਜ਼ਾਈਨ ਬਹੁਤ ਨੇ ਇਹਦੇ ਵਿੱਚ। ਆਹ ਦੇਖ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।